ਤੁਹਾਨੂੰ ਪਤਾ ਚੱਲ ਰਿਹਾ ਹੈ ਕਿ ਪਾਰਟੀ ਅਸੀਂ ਕਿਹੜੀ ਲੈ ਕੇ ਆਣੀ ਹੈ। ਅੰਦਰੋਂ ਹੀ ਅੰਦਰ ਜਨਤਾ ਦਾ ਮਤ ਪੂਰਾ ਬਣਿਆ ਹੋਇਆ ਹੈ। ਦਿੱਲੀ ਦਾ ਹਜੂਮ, ਮਤਲਬ ਮੈਂ ਕਹਿੰਦੀ ਹਾਂ ਹਜ਼ਾਰਾਂ ਤਾਦਾਦਾਂ ਦੇ ਵਿੱਚ ਸਾਡਾ ਬੀਜੇਪੀ ਕਾਰਜਕਰਤਾ ਸਿਰਫ ਲੁਧਿਆਣਾ ਵੈਸਟ ਕਨਸਟੀਚੁਐਂਸੀ ਦੇ ਵਿੱਚ ਨਿਕਲਿਆ ਹੋਇਆ ਕੰਮ ਕਰਨ ਵਾਸਤੇ। ਉਹਨਾਂ ਨੂੰ ਆਪਣਾਪਨ ਜਤਾਇਆ ਜਾ ਰਿਹਾ ਕਿ ਅਸੀਂ ਤੁਹਾਡੀ ਪਾਰਟੀ ਦੇ ਹਾਂ, ਤੁਸੀਂ ਸਾਡੇ ਹੋ। ਜਨਤਾ ਨੂੰ ਪਤਾ ਚੱਲ ਚੁੱਕਾ ਹੈ ਕਿ ਇੱਕ ਨਸ਼ੇ ਵੰਡਣ ਵਾਲੀ ਸਰਕਾਰ ਅਸੀਂ ਨਹੀਂ ਲੈ ਕੇ ਆਣੀ। ਉਹ ਜਿਹੜਾ ਠੇਕਿਆਂ ਦੀਆਂ ਗੱਲਾਂ ਕਰਦੇ ਨੇ, ਨਸ਼ਾ ਵੰਡਣ ਦੀਆਂ ਗੱਲਾਂ ਕਰਦੇ ਨੇ, ਤੁਸੀਂ ਮੰਨਦੇ ਹੋ ਕਿ ਉਹਨਾਂ ਦੇ ਝੂਠੇ ਵਾਅਦਿਆਂ ਦੇ ਵਿੱਚ ਜਨਤਾ ਦੁਬਾਰਾ ਆ ਜਾਊਗੀ? ਕਤਈ ਨਹੀਂ ਆਉਣ ਵਾਲੀ ਝੂਠੇ ਵਾਅਦਿਆਂ 'ਚ। ਵੇਖ ਵੀ ਸਕਦੇ ਹੋ ਕਿ ਸਾਡੇ ਕਾਉਂਸਲਰ ਚਾਹੇ ਇੱਥੇ ਦੀ ਜਿਹੜੀ ਹੋ ਗਈ ਹੈਗੀ ਆਪਣੀ ਉਹ ਬਣ ਗਈ, ਆਮ ਆਦਮੀ ਪਾਰਟੀ ਦੇ ਬਣ ਗਏ ਹੈ, ਬਟ ਸਟਿਲ ਸਾਡੇ ਕਾਉਂਸਲਰ ਭਾਜਪਾ ਦੇ ਉੱਨੀ ਕਾਉਂਸਲਰ ਜਿੱਤੇ ਨੇ। ਉੱਨੀ ਕਾਉਂਸਲਰ ਜਿੱਥੇ ਜਿੱਥੇ ਜਿੱਤੇ ਨੇ, ਉਹ ਡੰਕੇ ਦੀ ਚੋਟ ਤੇ ਅੜ ਅੜ ਕੇ ਪੂਰੇ ਜਨਤਾ ਦੇ ਕੰਮ ਕਰਵਾ ਰਹੇ ਨੇ, ਆਪਣੇ ਏਰੀਏ ਦਾ ਕੰਮ ਕਰਵਾ ਰਹੇ ਨੇ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24. ਵੈਸਟ ਦੀ ਇਲੈਕਸ਼ਨ ਨੂੰ ਲੈ ਕੇ ਦੇਖੋ, ਦਿਨ ਬਹੁਤ ਥੋੜੇ ਰਹਿ ਗਏ ਨੇ, ਲੇਕਿਨ ਚੋਣ ਅਖਾੜਾ ਪੂਰਾ ਗਰਮਾਇਆ ਹੋਇਆ ਹੈ। ਵੈਦਰ ਦੇ ਵਿੱਚ ਜਿੰਨੀ ਗਰਮੀ ਤੁਸੀਂ ਦੇਖ ਰਹੇ ਹੋ, ਸਿਆਸਤ ਦੇ ਵਿੱਚ ਵੀ ਉਨੀ ਹੀ ਹਲਚਲ ਹੈ। ਸਭ ਤੋਂ ਪਹਿਲਾਂ ਤਾਂ ਗੋਇਲ ਮੈਮ, ਕੀ ਹਾਲ ਚਾਲ, ਠੀਕ ਹੋ?
ਬਹੁਤ ਵਧੀਆ। ਮੈਂ
ਜੀ ਬੋਲੋ ਨਹੀਂ, ਤੁਸੀਂ ਹੁਣ ਦੱਸੋ ਕਿ ਵੈਸਟ ਇਲਾਕੇ ਦੇ ਵਿੱਚ, ਵਾਰਡਾਂ ਦੇ ਵਿੱਚ ਡੋਰ ਟੂ ਡੋਰ ਕੈਂਪੇਨ ਕਰਕੇ ਕੀ ਰਿਸਪੌਂਸ ਆ ਰਿਹਾ?
ਦੇਖੋ ਜੀ, ਸਾਰੇ ਜਨਤਾ ਨੂੰ ਪਤਾ ਚੱਲ ਰਿਹਾ ਹੈ ਕਿ ਪਾਰਟੀ ਅਸੀਂ ਕਿਹੜੀ ਲੈ ਕੇ ਆਣੀ ਹੈ। ਅੰਦਰੋਂ ਹੀ ਅੰਦਰ ਜਨਤਾ ਦਾ ਮਤ ਪੂਰਾ ਬਣਿਆ ਹੋਇਆ ਹੈ। ਸਿਰਫ ਇੱਕੋ ਹੀ ਚੀਜ਼ ਚੱਲ ਰਹੀ ਸੀਗੀ ਕਿ ਸਾਡਾ ਪਹੁੰਚਣਾ, ਔਰ ਅਸੀਂ ਹੁਣ ਘਰ ਘਰ ਪਹੁੰਚ ਚੁੱਕੇ ਹਾਂ, ਘਰ ਘਰ ਜਾ ਚੁੱਕੇ ਹਾਂ। ਚਾਹੇ ਸਾਨੂੰ ਜਿੱਦਾਂ ਮਰਜ਼ੀ ਜਾਣਾ ਪੈ ਰਿਹਾ, ਅਸੀਂ ਆਪਣੀ ਪੂਰੀ ਸਟਰੈਂਥ, ਤੁਸੀਂ ਬੀਜੇਪੀ ਦੀ ਕਰੀਮ ਦੇਖ ਰਹੇ ਹੋ, ਸਾਰਾ ਪੂਰਾ ਨੈਸ਼ਨਲ ਤੋਂ ਲੈ ਕੇ ਸੈਂਟਰ ਤੋਂ ਲੈ ਕੇ ਸਾਰਾ ਪੰਜਾਬ ਲੈ ਕੇ, ਚਾਹੇ ਉਹ ਮਹਿਲਾ ਮੋਰਚੇ ਦੀ ਗੱਲ ਕਰ ਲਈਏ, ਚਾਹੇ ਅਸੀਂ ਯੁਵਾ ਮੋਰਚਿਆਂ ਦੀ ਗੱਲ ਕਰ ਲਈਏ, ਚਾਹੇ ਕਿਸਾਨ ਮੋਰਚਿਆਂ ਦੀ ਗੱਲ ਕਰ ਲਈਏ ਤੇ ਚਾਹੇ ਅਸੀਂ ਮੇਨ ਆਪਣੀ ਬਾਡੀ ਦੀ ਗੱਲ ਕਰ ਲਈਏ, ਸਾਰਾ ਤੁਸੀਂ ਵੇਖ ਹੀ ਰਹੇ ਹੋ ਡੇਲੀ ਦਾ ਹਜੂਮ, ਮਤਲਬ ਮੈਂ ਕਹਿੰਦੀ ਹਾਂ ਹਜ਼ਾਰਾਂ ਤਾਦਾਦਾਂ ਦੇ ਵਿੱਚ ਸਾਡਾ ਬੀਜੇਪੀ ਕਾਰਜਕਰਤਾ ਸਿਰਫ ਲੁਧਿਆਣਾ ਵੈਸਟ ਕਨਸਟੀਚੁਐਂਸੀ ਦੇ ਵਿੱਚ ਨਿਕਲਿਆ ਹੋਇਆ ਕੰਮ ਕਰਨ ਵਾਸਤੇ। ਤੇ ਤੁਸੀਂ ਵੇਖ ਪਾ ਰਹੇ ਹੋ ਕਿ ਹਰ ਜਗ੍ਹਾ ਤੇ ਹਰ ਘਰ ਦੇ ਵਿੱਚ ਅਸੀਂ ਆਪਣਾ ਕਾਰਜਕਰਤਾ ਜਾ ਜਾ ਕੇ ਕਨਵਿੰਸਿੰਗ ਕਰਦੇ ਆ। ਕਨਵਿੰਸਿੰਗ ਕਰਨ ਦੀ ਤਾਂ ਲੋੜ ਨਹੀਂ ਪੈ ਰਹੀ, ਸਿਰਫ ਉਹਨਾਂ ਨੂੰ ਆਪਣਾਪਨ ਜਤਾਇਆ ਜਾ ਰਿਹਾ ਕਿ ਅਸੀਂ ਤੁਹਾਡੀ ਪਾਰਟੀ ਦੇ ਹਾਂ, ਤੁਸੀਂ ਸਾਡੇ ਹੋ, ਤੇ ਇਹ ਚੀਜ਼ ਸਾਡੇ ਵਿੱਚ ਚੱਲ ਰਹੀ ਹੈ। ਤੇ ਡੈਫੀਨੇਟਲੀ ਇਹ ਸਾਡਾ ਜਿਹੜਾ ਹੈਗਾ ਇਹਦਾ ਰਿਜ਼ਲਟ ਜੋ ਹੋਏਗਾ ਉਹ ਪੋਜ਼ਿਟਿਵ ਵੇ ਦੇ ਵਿੱਚ ਹੀ ਹੋਏਗਾ।
ਲੇਕਿਨ ਬਿੱਟੂ ਜੀ ਦਾ ਜੋ ਰਿਜ਼ਲਟ ਆਇਆ ਸੀ, ਉਹ ਵੀ ਇੱਕ ਅਚਾਨਕ ਆਪਾਂ ਕਹਿ ਸਕਦੇ ਸਤਾਰਾਂ ਹਜ਼ਾਰ ਦੀ ਲੀਡ ਇਹਨਾਂ ਨੂੰ ਮਿਲੀ ਸੀ, ਠੀਕ ਹੈ, ਹੈਟ੍ਰਿਕ ਉਹਨਾਂ ਨੇ ਮਾਰ ਲਈ। ਲੇਕਿਨ ਇਸ ਟਾਈਮ ਕੀ ਲੱਗਦਾ, ਅੰਦਰ ਖਾਤੇ ਹੀ ਮਤਲਬ ਇਹਨਾਂ ਨੇ ਸਿੱਕਾ ਪਲਟਣਾ, ਹੈਡ ਜਾਂ ਟੇਲ ਟੋਸ ਕਰਕੇ ਜਾਂ ਕਿਵੇਂ?
ਨਹੀਂ ਨਹੀਂ, ਐਦਾਂ ਕੁਝ ਵੀ ਨਹੀਂ ਹੋਣ ਵਾਲਾ। ਸਿੱਕਾ ਪਲਟਣ ਵਾਲੀ ਤਾਂ ਗੱਲ ਹੀ ਨਹੀਂ ਰਹੀ ਹੈ, ਕਿਉਂਕਿ ਤੁਸੀਂ ਆਮ ਆਦਮੀ ਸਰਕਾਰ ਨੂੰ ਵੇਖ ਰਹੇ ਹੋ ਤਾਂ ਆਮ ਆਦਮੀ ਸਰਕਾਰ ਜਿਹੜੀ ਹੈਗੀ ਹੈ ਨਸ਼ੇ ਵੰਡਦੀ ਹੈ ਤੇ ਸਾਨੂੰ ਚਾਰ ਸੌ ਕਰੋੜ ਦੇ ਥੱਲੇ ਲਗਾ ਦਿੱਤਾ ਹੈ। ਤੇ ਇਹ ਜਨਤਾ ਨੂੰ ਪਤਾ ਹੈ, ਜਨਤਾ ਨੂੰ ਪਤਾ ਚੱਲ ਚੁੱਕਾ ਹੈ ਕਿ ਇੱਕ ਨਸ਼ੇ ਵੰਡਣ ਵਾਲੀ ਸਰਕਾਰ ਅਸੀਂ ਨਹੀਂ ਲੈ ਕੇ ਆਣੀ। ਔਰ ਜਿਹੜੀ ਇੱਕ ਹਾਸੇ ਕਲਾਕਾਰ ਕਹਦਾ ਭਗਵੰਤ ਮਾਨ ਜੀ ਸਾਡੇ ਹਾਸੇ ਕਲਾਕਾਰ, ਪਰਸੋਂ ਵੀ ਕਿਤੇ ਜਲਸਾ ਕਰਕੇ ਗਏ ਨੇ ਤੇ ਉੱਥੇ ਵੀ ਚੁਟਕਲੇ ਸੁਣਾ ਕੇ ਗਏ ਨੇ, ਔਰ ਜਨਤਾ ਆਪ ਬੋਲਦੀ ਹੈ ਕਿ ਅਸੀਂ ਚੁਟਕਲੇ ਨਹੀਂ ਸੁਣਨੇ, ਅਸੀਂ ਆਪਣੀ ਡਿਵੈਲਪਮੈਂਟ ਨੂੰ ਦੇਖਣਾ। ਅਸੀਂ ਵੋਟ ਪਾਉਂਦੇ ਹਾਂ ਤੇ ਅਸੀਂ ਆਪਣੇ ਵੋਟ ਦਾ ਅਧਿਕਾਰ ਸਾਨੂੰ ਕੀ ਮਿਲਦਾ, ਸਾਨੂੰ ਰਿਜ਼ਰਵ ਕੇ ਬਾਅਦ ਵਾਪਸ ਰਿਟਰਨ ਕੀ ਮਿਲਣਾ, ਜਨਤਾ ਨੇ ਆਪ ਹੀ ਕਿਹਾ। ਔਰ ਉਹ ਜਨਤਾ ਉਹ ਜਿਹੜੀ ਪ੍ਰਵਾਸੀ ਔਰ ਐਸਸੀ ਕਾਸਟ ਵਾਲੀ ਜਨਤਾ, ਉਹਨਾਂ ਨੇ ਹੀ ਉਹਨਾਂ ਨੂੰ ਕਿਹਾ ਕਿ ਅਸੀਂ ਚੁਟਕਲੇ ਨਹੀਂ ਸੁਣਨੇ, ਤੁਸੀਂ ਤਿੰਨ ਸਾਲਾਂ ਦੇ ਵਿੱਚ ਕੀ ਕੀਤਾ ਤੇ ਹੁਣ ਤੁਸੀਂ ਦੋ ਸਾਲਾਂ 'ਚ ਕੀ ਕਰ ਲਓਗੇ ਤੇ ਆਉਣ ਵਾਲੇ 'ਚ ਕੀ ਕਰ ਲਓਗੇ, ਸਾਨੂੰ ਆਸ਼ਵਾਸਨ ਤੁਹਾਡਾ ਨਹੀਂ ਚਾਹੀਦਾ, ਝੂਠੇ ਵਾਅਦਿਆਂ ਦੀ ਸਰਕਾਰ ਹੈ, ਅਸੀਂ ਨਿਖਿੱਧ ਕਰਤੀ, ਉਹ ਜਨਤਾ ਨੇ ਨਿਖਿੱਧ ਕਰਤੀ।
ਚਾਰ ਗੁਣਾ ਰਫ਼ਤਾਰ ਦੇ ਨਾਲ ਵਿਕਾਸ ਦੀ ਗੱਲ ਹੋ ਰਹੀ ਹੈ ਤੇ ਫਿਰ ਉਹ ਕੀ ਹੈ?
ਇਹ ਸਭ ਝੂਠੇ ਵਾਅਦੇ ਨੇ। ਜਿੱਦਾਂ ਝੂਠਾ ਵਾਅਦਾ ਦਿੱਤਾ ਸੀ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦਿੱਤਾ ਜਾਏਗਾ, ਉਹ ਵਾਲਾ ਝੂਠਾ ਵਾਅਦਾ ਯਾਦ ਕਰ ਲਓ। ਜਿੱਦਾਂ ਸੀਗਾ ਕਿ ਹੁਣ ਇੱਕਦਮ ਹੀ ਰੀਸੈਂਟਲੀ ਉੱਠ ਕੇ ਆਏ ਆ, ਅਸੀਂ ਠੇਕੇ ਬੰਦ ਕਰਤੇ ਜੀ, ਅਸੀਂ ਨਸ਼ਾ ਬੰਦ ਕਰਤਾ ਜੀ, ਨਸ਼ੇ ਵਾਲੇ ਸਾਨੂੰ ਰਜਿਸਟਰ ਕਰਵਾਓ, ਕੌਣ ਕੌਣ ਨਸ਼ਾ, ਤੁਹਾਡੀ ਆਇਡੈਂਟੀਟੀ ਹਾਈਡ ਰੱਖੀ ਜਾਏਗੀ। ਸਿਰਫ ਝੂਠੇ ਹੈ। ਤੁਸੀਂ ਆਪ ਦੇ ਸਮਝਦੇ ਹੋ ਕਿ ਠੇਕੇ ਥਾਂ ਥਾਂ ਤੇ ਖੁੱਲੇ ਨੇ। ਈਵਨ ਤੁਸੀਂ ਤੁਹਾਨੂੰ ਇੱਕ ਜਲੰਧਰ ਦੀ ਮੈਂ ਐਗਜ਼ਾਮਪਲ ਦਵਾਂ, ਜਲੰਧਰ ਦੇ ਵਿੱਚ ਡੇਢ ਸਾਲ ਪਹਿਲਾਂ ਇੱਕ ਸਾਨੂੰ ਠੇਕਾ ਪਤਾ ਲੱਗਿਆ ਸੀ ਕਿ ਉਹ ਠੇਕਾ ਖੋਲਣ ਜਾ ਰਹੇ ਨੇ, ਜੋ ਕਿ ਜਿੱਥੇ ਲੇਡੀਜ਼ ਆ ਕੇ ਆਰਾਮ ਨਾਲ ਦਾਰੂ ਪੀ ਸਕਦੀਆਂ ਨੇ, ਇਹੋ ਜਿਹਾ ਠੇਕਾ ਖੋਲਿਆ ਜਾ ਰਿਹਾ ਸੀ ਜਲੰਧਰ ਦੇ ਵਿੱਚ, ਜਿਹਨੂੰ ਪ੍ਰੋਟੈਸਟ ਕਰਕੇ ਅਸੀਂ ਬੰਦ ਕਰਾਇਆ। ਭਾਜਪਾ ਕਾਰਜਕਰਤਾ ਜ਼ਮੀਨ ਤੇ ਉਤਰਿਆ ਤੇ ਉਹਨਾਂ ਨੇ ਹਾਈ ਹਾਈ ਕਰਕੇ ਉਹ ਠੇਕਾ ਅਸੀਂ ਬੰਦ ਕਰਵਾਇਆ। ਤੇ ਉਹ ਜਿਹੜਾ ਠੇਕਿਆਂ ਦੀਆਂ ਗੱਲਾਂ ਕਰਦੇ ਨੇ, ਨਸ਼ਾ ਵੰਡਣ ਦੀਆਂ ਗੱਲਾਂ ਕਰਦੇ ਨੇ, ਤੁਸੀਂ ਮੰਨਦੇ ਹੋ ਕਿ ਉਹਨਾਂ ਦੇ ਝੂਠੇ ਵਾਅਦਿਆਂ ਦੇ ਵਿੱਚ ਜਨਤਾ ਦੁਬਾਰਾ ਆ ਜਾਊਗੀ? ਕਤਈ ਨਹੀਂ ਆਉਣ ਵਾਲੀ ਝੂਠੇ ਵਾਅਦਿਆਂ 'ਚ।
ਠੀਕ ਹੈ, ਤੇ ਜਨਤਾ ਜੇ ਨਹੀਂ ਆਏਗੀ ਤਾਂ ਕੇਜਰੀਵਾਲ ਸਾਹਿਬ ਵੀ ਤਾਂ ਇਹੀ ਕਹਿ ਰਹੇ ਨੇ ਨਾ ਕਿ ਆਪ ਦੀ ਸਰਕਾਰ ਹੈ ਤਾਂ ਆਪ ਦਾ ਐਮਐਲਏ ਹੋਏਗਾ, ਜੇ ਨਹੀਂ ਹੋਏਗਾ ਤਾਂ ਫਿਰ ਉਹ ਉਹ ਕੀ ਹੈ ਫਿਰ ਗੱਲਾਂ, ਉਹਨਾਂ ਨੂੰ ਸੀਰੀਅਸ ਲੈ ਰਹੇ ਹੋ ਜਾਂ ਫਿਰ ਕੀ ਸੋਚ ਰਹੇ ਹੋ?
ਦੇਖੋ, ਮੈਨੂੰ ਉਹੀ ਚੀਜ਼ ਦਾ ਹਾਸਾ ਆ ਰਿਹਾ, ਭਗਵੰਤ ਮਾਨ ਚੁਟਕਲੇ ਸੁਣਾ ਰਿਹਾ ਔਰ ਕੇਜਰੀਵਾਲ ਜਿਨ੍ਹਾਂ ਨੂੰ ਅਸੀਂ ਦਿੱਲੀ ਤੋਂ ਭਜਵਾਇਆ, ਦਿੱਲੀ ਸਰਕਾਰ ਅਸੀਂ ਆਪਣੀ ਬਣਾਈ ਹੈ, ਸੀਐਮ ਗੁਪਤਾ ਸਾਡੀ ਰੇਖਾ ਗੁਪਤਾ ਜੀ ਆਏ ਹੈ, ਮਿਨਿਸਟਰੀ ਦੇ ਵਿੱਚ ਸਾਡੇ ਹੋਰ ਸੱਤ ਜਣਿਆਂ ਦਾ ਪੈਨਲ ਕੰਮ ਕਰਦੇ ਆ ਉੱਥੇ ਦਿੱਲੀ ਦੇ ਵਿੱਚ। ਕੇਜਰੀਵਾਲ ਸਰਕਾਰ ਉੱਥੇ ਵੀ ਚੱਲਦੀ ਪਈ ਸੀ, ਫਿਰ ਲੋਕਾਂ ਨੇ ਕਿਉਂ ਆਪਣੀ ਸੂਝ-ਬੂਝ ਦੇ ਨਾਲ ਮਤ ਦੇ ਕੇ ਉੱਥੋਂ ਸਰਕਾਰ ਨੂੰ ਆਪਦਾ ਨੂੰ ਆਪਣੇ ਆਪ ਤੋਂ ਰਿਲੀਫ ਕਰਾਇਆ? ਉੱਥੋਂ ਰਿਲੀਫ ਅਗਰ ਜਨ ਦਿੱਲੀ ਦੀ ਜਨਤਾ ਰਿਲੀਫ ਕਰਾ ਸਕਦੀ ਹੈ, ਐਡੀ ਵੱਡੀ ਕਰੋੜਾਂ ਦੀ ਦਿੱਲੀ ਦੀ ਜਨਤਾ ਅਗਰ ਆਪਦਾ ਤੋਂ ਬਚ ਸਕਦੀ ਹੈ, ਤੇ ਲੁਧਿਆਣਾ ਵੈਸਟ ਦੇ ਤਾਂ ਵੋਟਰਸ ਵੈਸੇ ਹੀ ਅਵੇਅਰ ਹੋ ਗਏ ਆ।
ਮੈਮ, ਇਹ ਵਰਡ ਤੁਸੀਂ ਯੂਜ਼ ਕਰ ਰਹੇ ਹੋ ਆਪ ਦਾ, ਆਪ ਦਾ, ਆਪ ਦਾ ਕਿਵੇਂ ਹੋਗੀ? ਕਿਉਂਕਿ ਦੇਖੋ ਫ੍ਰੀ ਬੱਸ ਸਰਵਿਸ ਵੀ ਤਾਂ ਲੇਡੀਜ਼ ਲਈ ਹੀ ਹੈ।
ਬੱਸ ਸਰਵਿਸ ਤੁਸੀਂ ਦੇਖਦੇ ਹੋ ਜੀ ਕਿੰਨੇ ਕਰੋੜਾਂ ਦਾ ਖਰਚਾ ਲੱਗ ਕੇ ਉਹ ਡੰਪ ਹੋਈਆਂ ਪਈਆਂ ਨੇ ਬੱਸਾਂ। ਕਿੱਥੇ ਕੰਮ ਹੋ ਰਿਹਾ ਲੁਧਿਆਣੇ ਦੇ ਵਿੱਚ ਉਹ ਬੱਸਾਂ ਦਾ, ਕਿੱਥੋਂ ਸਰਵਿਸਿਜ਼ ਲਿੱਤੀ ਜਾ ਰਹੀ ਹੈ? ਤੁਸੀਂ ਆਪ ਵੇਖਦੇ ਹੋ ਉੱਥੇ ਕਿੰਨੀਆਂ ਡੰਪਡ ਹੋਈਆਂ ਪਈਆਂ ਨੇ, ਖੜੀਆਂ ਨੇ ਉੱਥੇ ਕਾਰਪੋਰੇਸ਼ਨ ਦੇ ਕੋਲ। ਉਹ ਸਿਰਫ ਫੰਡ ਖਰਚਾ ਕੀਤਾ ਗਿਆ ਔਰ ਉਹ ਤੋਂ ਬਾਅਦ ਡੰਪਡ ਹੋਈਆਂ ਬੱਸਾਂ, ਉਹ ਤੋਂ ਬਾਅਦ ਜਿੰਨਾ ਵੀ ਫੰਡ ਆਇਆ ਰਿਹਾ, ਕੇਂਦਰ ਤੋਂ ਆ ਰਿਹਾ, ਸੈਂਟਰ ਤੋਂ ਆ ਰਿਹਾ, ਉਹ ਫੰਡ ਕਿੱਥੇ ਯੂਟਿਲਾਈਜ਼ ਕੀਤਾ ਜਾ ਰਿਹਾ? ਆਪਣੀ ਐਡ ਦੇ ਉੱਤੇ, ਆਪਣੇ ਨਸ਼ੇ ਦੇ ਠੇਕੇ ਖੋਲਣ ਵਾਸਤੇ, ਦਾਰੂ ਵੰਡਣ ਵਾਸਤੇ, ਜਾਂ ਹੁਣ ਵੋਟਰਾਂ ਨੂੰ ਵੰਡ ਦੇਣਗੇ ਪੰਜ ਪੰਜ ਹਜ਼ਾਰ ਰੁਪਇਆ ਨਾਲ ਪੇਟੀਆਂ ਦਾਰੂ ਦੀਆਂ ਵੋਟ ਲੈਣ ਵਾਸਤੇ। ਲੇਕਿਨ ਇਹ ਜਨਤਾ ਨੂੰ ਤਾਂ ਸਮਝ ਆ ਚੁੱਕੀ ਹੈ ਕਿ ਹੁਣ ਅਸੀਂ ਇਹ ਬਹਿਕਾਵਿਆਂ 'ਚ ਨਹੀਂ ਆਣਾ ਅਗਰ ਅਸੀਂ ਬਚਣਾ ਤੇ।
ਦੇਖੋ, ਪੰਜਾਬ ਦੀ ਗਵਰਨਮੈਂਟ ਹੈ ਤੇ ਜੀਵਨ ਗੁਪਤਾ ਜੀ ਕਿਵੇਂ ਫਿਰ ਪੰਜਾਬ ਦੇ ਵਿੱਚ ਕੰਮ ਕਰਨਗੇ ਇਸ ਟਾਈਮ ਜੇ ਉਹ ਵਿਨ ਕਰ ਜਾਂਦੇ ਨੇ? ਕਿ ਡਾਇਰੈਕਟ ਤਾਰ ਹੁਣ ਸੈਂਟਰ ਨਾਲ ਹੀ ਜੁੜਨਗੇ?
ਦੇਖੋ ਜੀ, ਇਹ ਤਾਂ ਪਹਿਲੀ ਗੱਲ ਹੈਗੀ ਹੈ ਕਿ ਸਾਡਾ ਜਿਹੜਾ ਬੀਜੇਪੀ ਦਾ ਕਾਰਜਕਰਤਾ ਹੈਗਾ, ਉਹ ਉੱਪਰੋਂ ਸੈਂਟਰ ਤੋਂ ਹੀ ਚੱਲ ਕੇ ਕੰਮ ਕਰਦਾ ਹੈ। ਦੂਸਰੀ ਗੱਲ ਰਹੀ, ਜੀਵਨ ਗੁਪਤਾ ਜੀ ਐਮਐਲਏ ਬਣ ਕੇ ਵੈਸਟ ਕਨਸਟੀਚੁਐਂਸੀ ਤੋਂ ਆ ਰਹੇ ਨੇ ਔਰ ਜਿੱਥੇ ਵੈਸਟ ਕਨਸਟੀਚੁਐਂਸੀ ਦਾ ਵੋਟਰਾਂ ਦੀ ਤਾਂ ਅਸੀਂ ਤਸੱਲੀ ਕਰਾਉਂਦੇ ਆ, ਅਸੀਂ ਐਗਰੀ ਕਰਦੇ ਆ ਔਰ ਗਾਰੰਟੀ ਦਿੰਦੇ ਆ ਕਿ ਉਹਨਾਂ ਦੇ ਸੈਂਟਰ ਤੋਂ ਜਿਹੜੀਆਂ ਰਿਲੇਟਡ ਪਾਲਿਸੀਆਂ ਹੈਗੀਆਂ, ਜਿਹੜੇ ਆਯੁਸ਼ਮਾਨ ਕਾਰਡ ਆਲਰੇਡੀ ਬਣੇ ਵੀ ਹੋਏ ਆ, ਉਹ ਐਕਟਿਵ ਜ਼ਰੂਰ ਹੋਣਗੇ, ਕਿਉਂਕਿ ਉਹ ਫੰਡ ਸਿੱਧਾ ਐਮਐਲਏ ਤੱਕ ਆ ਸਕਦਾ। ਸੈਂਟਰ ਤੋਂ ਜਿਹੜਾ ਫੰਡ ਹੈ, ਉਹ ਸਿੱਧਾ ਐਮਐਲਏ ਤੱਕ ਆਏਗਾ, ਐਮਐਲਏ ਉਹਨੂੰ ਐਕਟੀਵੇਟ ਕਰੇਗਾ। ਹੁਣ ਤੁਸੀਂ ਵੇਖ ਵੀ ਸਕਦੇ ਹੋ ਕਿ ਸਾਡੇ ਕਾਉਂਸਲਰ ਚਾਹੇ ਇੱਥੇ ਦੀ ਜਿਹੜੀ ਹੋ ਗਈ ਹੈਗੀ ਆਪਣੀ, ਉਹ ਬਣ ਗਈ, ਆਮ ਆਦਮੀ ਪਾਰਟੀ ਦੇ ਬਣ ਗਏ ਹੈ, ਬਟ ਸਟਿਲ ਸਾਡੇ ਕਾਉਂਸਲਰ ਭਾਜਪਾ ਦੇ ਉੱਨੀ ਕਾਉਂਸਲਰ ਜਿੱਤੇ ਨੇ। ਉੱਨੀ ਕਾਉਂਸਲਰ ਜਿੱਥੇ ਜਿੱਥੇ ਜਿੱਤੇ ਨੇ, ਉਹ ਡੰਕੇ ਦੀ ਚੋਟ ਤੇ ਅੜ ਅੜ ਕੇ ਪੂਰੇ ਜਨਤਾ ਦੇ ਕੰਮ ਕਰਵਾ ਰਹੇ ਨੇ, ਆਪਣੇ ਏਰੀਆ ਦਾ ਕੰਮ ਕਰਵਾ ਰਹੇ ਨੇ। ਉਹ ਚਾਹੇ ਜਿੱਦਾਂ ਮਰਜ਼ੀ ਕਰਨਾ ਪਵੇ, ਚਾਹੇ ਆਮ ਆਦਮੀ ਸਰਕਾਰ ਦੇ ਨਾਲ ਵੀ ਲੜਨਾ ਪਵੇ, ਚਾਹੇ ਗਵਰਨਮੈਂਟ ਨਾਲ। ਦੇਖੋ, ਗਵਰਨਮੈਂਟ ਤਾਂ ਕਿਸੇ ਸਰਕਾਰ ਦੀ ਨਹੀਂ ਹੈਗੀ ਨਾ, ਗਵਰਨਮੈਂਟ ਤਾਂ ਕਿਸੇ ਪਾਰਟੀ ਨੂੰ ਨਹੀਂ ਕਰਦੇ ਨਾ, ਗਵਰਨਮੈਂਟ ਨੇ ਤਾਂ ਆਪਣੀ ਸਰਵਿਸਿਜ਼ ਕਰਨੀਆਂ ਨੇ। ਜਿਹੜਾ ਐਮਐਲਏ ਵੀ ਬਣੇਗਾ, ਉਹਨੇ ਗਵਰਨਮੈਂਟ ਕੋਲੋਂ ਸਰਵਿਸਿਜ਼ ਲੈਣੀਆਂ ਨੇ, ਸੈਂਟਰ ਸਰਕਾਰ ਤੋਂ ਸਰਵਿਸਿਜ਼ ਲੈਣੀਆਂ ਨੇ। ਡੈਫੀਨੇਟਲੀ ਜਨਤਾ ਦਾ ਭਲਾ ਹੋਏਗਾ ਐਮਐਲਏ ਬਣੇ ਬਾਅਦ।
ਡੋਰ ਟੂ ਡੋਰ ਕੈਂਪੇਨ ਦੌਰਾਨ ਕੋਈ ਅਜਿਹੀ ਚੀਜ਼ ਸਾਹਮਣੇ ਆਈ ਹੈ ਜੋ ਕਿ ਸ਼ੌਕ ਬਹੁਤ ਜ਼ਿਆਦਾ ਤੁਸੀਂ ਹੋ ਰਹੇ ਹੋ?
ਜੀ ਬਿਲਕੁਲ, ਇੱਕ ਚੀਜ਼ ਬਿਲਕੁਲ ਸਾਹਮਣੇ ਆਈ ਕਿ ਜਿਹੜੀ ਪਿਛਲੀਆਂ ਸਰਕਾਰਾਂ ਨੇ, ਚਾਹੇ ਉਹ ਕਾਂਗਰਸ ਸਰਕਾਰ ਪਿੱਛੇ ਮੁੱਦਾ ਆਪਣਾ ਲੈ ਕੇ ਆ ਚੁੱਕੀ ਸੀਗੀ, ਹੁਣ ਆਮ ਆਦਮੀ ਸਰਕਾਰ ਆਪ ਦਾ ਲੈ ਕੇ ਆਈ ਹੋਈ ਹੈ। ਉੱਥੋਂ ਸਾਡੇ ਜਿਹੜੇ ਸੀਨੀਅਰ ਸਿਟੀਜ਼ਨਸ ਨੇ, ਜਿਹੜੇ ਬਜ਼ੁਰਗ ਲੋਕ ਨੇ, ਪਰੇਸ਼ਾਨ ਹੈਗੇ ਨੇ। ਵੋਟਰ ਕਹਿੰਦੇ ਅਸੀਂ ਵੋਟ ਨਹੀਂ ਪਾਣੀ, ਸਾਨੂੰ ਸਰਕਾਰਾਂ ਕੋਈ ਕੁਝ ਨਹੀਂ ਦਿੰਦੀਆਂ, ਅਸੀਂ ਵੋਟ ਨਹੀਂ ਪਾਣੀ, ਸਾਨੂੰ ਦਿੱਤਾ ਕੀ ਹੈ ਸਰਕਾਰਾਂ ਨੇ? ਅਸੀਂ ਤੁਹਾਡੀ ਵੀ ਸਰਕਾਰ ਬਣਾਵਾਂਗੇ ਤਾਂ ਸਾਨੂੰ ਪਤਾ ਤੁਸੀਂ ਵੀ ਬਸ ਇੱਕ ਵਾਰੀ ਵੋਟਾਂ ਲੈਣ ਆ ਰਹੇ ਹੋ ਤੇ ਉਹ ਤੋਂ ਬਾਅਦ ਤੁਸੀਂ ਕੰਮ ਨਹੀਂ ਕਰਨਾ। ਲੇਕਿਨ ਅਸੀਂ ਉੱਥੇ ਸਾਨੂੰ ਬਹੁਤਾ ਉਦੋਂ ਬਜ਼ੁਰਗਾਂ ਨੂੰ ਆਸ਼ਵਾਸਨ ਦਿਲਾਣਾ ਪੈ ਰਿਹਾ, ਸਾਨੂੰ ਮਿਹਨਤ ਮੁਸ਼ੱਕਤ ਕਰਨੀ ਪੈ ਰਹੀ ਹੈ ਕਿ ਤੁਹਾਡੀ ਵੋਟ ਵੇਸਟ ਨਾ ਕਰੋ, ਸਹੀ ਜਗ੍ਹਾ ਤੇ ਪਾਓਗੇ, ਸਹੀ ਸਰਕਾਰ ਆਏਗੀ ਤਾਂ। ਮੋਦੀ ਜੀ ਤੇ ਕਰਪਸ਼ਨ ਦਾ ਕੋਈ ਕੇਸ ਨਹੀਂ ਹੈਗਾ, ਮੋਦੀ ਜੀ ਦੇ ਕਿਸੇ ਵੀ ਕਾਰਜਕਰਤਾ ਤੇ ਕੋਈ ਕਰਪਸ਼ਨ ਦਾ ਕੇਸ ਨਹੀਂ ਹੈਗਾ, ਸਾਰੇ ਸਧਾਰਨ ਆਦਮੀ ਹੈ। ਚਾਹੇ ਮੋਦੀ ਜੀ ਦੀ ਤੁਸੀਂ ਪ੍ਰਾਪਰਟੀ ਦੇਖ ਲਓ, ਕਿੰਨੀ ਕੁ ਪ੍ਰਾਪਰਟੀ ਹੈ। ਪਿੱਛੇ ਐਨਾਲਿਸਿਸ ਆਇਆ ਸੀ ਮੋਦੀ ਜੀ ਦੇ ਕੋਲ ਕਿੰਨੀਆਂ ਪ੍ਰਾਪਰਟੀਆਂ ਨੇ। ਇੱਕ ਪ੍ਰਾਈਮ ਮਿਨਿਸਟਰ ਹੋ ਕੇ ਉਹਦੇ ਕੋਲ ਇੰਨੀਆਂ ਪ੍ਰਾਪਰਟੀਆਂ ਨਹੀਂ। ਜਿਹੜੇ ਸਾਡੇ ਕਾਰਜਕਰਤਾ ਜੀਵਨ ਗੁਪਤਾ ਜੀ ਵੀ ਆਏ ਆ, ਉਹ ਵੀ ਸੌ ਗਜ਼ ਦੇ ਮਕਾਨ ਦੇ ਵਿੱਚ ਤਿੰਨ ਫੈਮਲੀਆਂ ਇਕੱਠੀਆਂ, ਜੁਆਇੰਟ ਫੈਮਲੀਆਂ ਰਹਿ ਰਹੀਆਂ ਨੇ ਇੱਕ ਕਿਚਨ ਦੇ ਵਿੱਚ, ਸੌ ਗਜ ਦਾ ਮਕਾਨ। ਤੁਸੀਂ ਇਹ ਦੇਖ ਲਓ, ਜਦ ਅਸੀਂ ਬਿਲਕੁਲ ਜਨਤਾ ਦੇ ਬਰਾਬਰ ਲੈਵਲ ਦੇ ਹੈਗੇ ਆ ਤੇ ਕਿਉਂ ਨਹੀਂ ਜਨਤਾ ਦਾ ਕੰਮ ਕਰਾਂਗੇ? ਤਾਂ ਉਹ ਜਿਹੜੇ ਸੀਨੀਅਰ ਸਿਟੀਜ਼ਨਸ ਪਰੇਸ਼ਾਨ ਹੋਏ ਨੇ ਪੁਰਾਣੀਆਂ ਸਰਕਾਰਾਂ ਤੋਂ, ਉਹ ਸਾਨੂੰ ਸਟਰਗਲ ਕਰਨਾ ਪੈ ਰਿਹਾ ਉਹਨਾਂ ਨੂੰ ਸਮਝਾਉਣ ਵਾਸਤੇ।
ਤੇ ਫਿਰ ਆਮ ਆਦਮੀ ਦਾ ਮੁਕਾਬਲਾ ਆਮ ਆਦਮੀ ਨਾਲ ਇਹ ਕੰਸੀਡਰ ਕਰੀਏ?
ਆਮ ਆਦਮੀ ਦਾ ਮੁਕਾਬਲਾ ਆਮ ਆਦਮੀ ਨਾਲ ਨਹੀਂ, ਆਮ ਆਦਮੀ ਦਾ ਫੇਥ ਆਮ ਆਦਮੀ ਦੇ ਨਾਲ, ਵਿਸ਼ਵਾਸ, ਨੋਟ ਮੁਕਾਬਲਾ। ਸਾਡਾ ਜਿਹੜਾ ਵਿਸ਼ਵਾਸ ਹੈ ਮੋਦੀ ਪਾਰਟੀ ਦਾ, ਬੀਜੇਪੀ ਦਾ, ਸਧਾਰਨ ਆਦਮੀ ਜੀਵਨ ਗੁਪਤਾ ਜੀ ਦਾ, ਸਾਡਾ ਵਿਸ਼ਵਾਸ ਆਮ ਆਦਮੀ ਨਾਲ ਹੈ, ਆਮ ਜਨਤਾ ਨਾਲ ਹੈ।
ਅੱਛਾ, ਲਾਲ ਲਕੀਰਾਂ ਦੇ ਥੱਲੇ ਉਹਨਾਂ ਦੇ ਘਰ ਬਣਾ ਕੇ ਵੀ ਦਿੱਤੇ ਆ ਸੰਜੀਵ ਅਰੋੜਾ ਜੀ, ਉਹ ਵੀ ਇੱਕ ਅਚੀਵਮੈਂਟ ਹੀ ਉਹਨਾਂ ਦੀ, ਫਿਰ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਤੁਸੀਂ ਉਹਨੂੰ ਜਿਹੜੇ ਉਹਨਾਂ ਨੇ ਘਰ ਬਣਾ ਕੇ ਦਿੱਤੇ ਨੇ, ਉਹ ਕੇਂਦਰ ਸਰਕਾਰ ਦੀਆਂ ਨੀਤੀਆਂ ਸੀ ਜੀ, ਔਰ ਕੇਂਦਰ ਸਰਕਾਰ ਦੀ ਹੀ ਨੀਤੀ ਚੱਲ ਰਹੀ ਹੈ। ਆਵਾਸ ਯੋਜਨਾ ਜਿਹਨੂੰ ਤੁਸੀਂ ਸਮਝਦੇ ਹੋ, ਆਵਾਸ ਯੋਜਨਾ, ਅਸੀਂ ਆਪਣਾ ਆਵਾਸ ਯੋਜਨਾ ਦਾ ਉਹਨੂੰ ਆਪਣਾ ਪੁਰਸਕ੍ਰਿਤ ਕੀਤਾ ਹੋਇਆ। ਜਿਹੜੇ ਗਰੀਬ ਲਕੀਰਾਂ ਤੋਂ ਉੱਠ ਕੇ ਘਰ ਬਣਾ ਸਕਦੇ ਨੇ, ਜਿਨ੍ਹਾਂ ਦੀ ਛੱਤ ਬਣਾ ਸਕਦੀ ਹੈ ਮਹਿਲਾਵਾਂ ਭੈਣਾਂ, ਇਹ ਜਿਹੜਾ ਟੈਗ ਹੈਗਾ ਉਹ ਆਪਣਾ ਨਾਮ ਲਗਾ ਲਗਾ ਕੇ ਟੈਗ ਦੇ ਦੇ ਨੇ।
ਰਜਿਸਟਰੀਆਂ ਉਹਨਾਂ ਨੇ ਕਰਾਈਆਂ ਨਾ ਫਿਰ।
ਰਜਿਸਟਰੀਆਂ ਕਰਵਾਉਣ ਦਾ ਦੇਖੋ ਜੀ, ਸਰਕਾਰ ਇਸ ਟਾਈਮ ਉਹਨਾਂ ਦੀ ਪਈ ਹੈ, ਠੀਕ ਹੈ। ਰਜਿਸਟਰੀ ਕਰਵਾਉਣ ਦੇ ਨਾਲ ਤੇ ਜਿਹੜੀ ਛੱਤ ਪਾਣੀ ਹੈ, ਛੱਤ ਕਿਹਨੇ ਪਾ ਕੇ ਦੇਣੀ ਹੈ? ਕਿਹੜੀ ਸਰਕਾਰ ਪਾ ਕੇ ਦਿੰਦੀ ਪਈ ਹੈ ਛੱਤ? ਛੱਤ ਤਾਂ ਕੇਂਦਰ ਸਰਕਾਰ ਦਾ ਪਵਾਉਣ ਦਾ ਨਿਯਮ ਹੈ ਨਾ। ਇੱਕ ਪਲਾਟ ਦੀ ਰਜਿਸਟਰੀ ਕਰਵਾਤੀ, ਜਿਹੜਾ ਉੱਥੇ ਚਾਰ ਲੱਖ ਰੁਪਏ ਦਾ ਉਹਨਾਂ ਨੂੰ ਮਿਲ ਰਿਹਾ ਆਵਾਸ ਯੋਜਨਾ ਤੇ ਚਾਰ ਲੱਖ ਰੁਪਏ ਘਰ ਪਾਉਣ ਵਾਸਤੇ ਮਿਲ ਰਿਹਾ, ਉਹ ਕਿੱਥੋਂ ਮਿਲ ਰਿਹਾ? ਉਹ ਤਾਂ ਕੇਂਦਰ ਸਰਕਾਰ ਤੋਂ ਮਿਲ ਰਿਹਾ। ਲੇਕਿਨ ਆਮ ਆਦਮੀ ਸਰਕਾਰ ਆਪਣੀ ਉਹਦੇ ਆਪ ਦਾ ਜਿਹੜੀ ਹੈਗੀ ਹੈ, ਉਹ ਉੱਥੇ ਵੀ ਆਪਣਾ ਪੋਸਟਾਂ ਲਗਾ ਲਗਾ ਕੇ ਕਿ ਜਿਹੜੇ ਸੁਵਿਧਾ ਸੈਂਟਰ ਹੈ ਜੀ ਸਾਡੇ ਖੋਲੇ ਹੋਏ ਆ ਜੀ, ਜਿਹੜੇ ਉਹ ਹੈ ਜੀ ਉਹ ਸਾਡੇ ਖੋਲੇ ਹੋਏ ਆ ਜੀ, ਉਹਨਾਂ ਦਾ ਕੁਝ ਵੀ ਨਹੀਂ ਖੋਲਿਆ ਹੋਇਆ। ਬਹਿਲਾਵਾ ਫੁਸਲਾਵਾ ਹੈ। ਮੈਨੂੰ ਪਰਸੋਂ ਹੀ ਡੋਰ ਟੂ ਡੋਰ ਦੇ ਵਿੱਚ ਇੱਕ ਆਂਟੀ ਜੀ ਨੇ ਮੁਹੱਲੇ ਦੇ ਵਿੱਚ ਬੈਠੀ ਨੇ ਕੁਐਸਚਨ ਕਰਤਾ, ਸਾਨੂੰ ਤਾਂ ਭਗਵੰਤ ਮਾਨ ਨੇ ਬਹੁਤ ਕੁਝ ਦਿੱਤਾ ਜੀ, ਸਾਡਾ ਤਾਂ ਦੋ ਚਾਰ ਬੰਦੀਆਂ ਸੀਗੀਆਂ ਤੇ ਗਰੀਬ ਮੇਡ ਸੀਗੀਆਂ, ਉਹਨਾਂ ਦਾ ਘਰ ਬਣਾ ਕੇ ਦਿੱਤਾ। ਮੈਂ ਕਿਹਾ ਆਂਟੀ ਜੀ, ਉਹਨਾਂ ਨੇ ਸਰਕਾਰ ਨੇ ਇੱਥੇ ਮੌਜੂਦਾ ਸਰਕਾਰ ਨੇ ਆਪਣਾ ਨਾਮ ਲਗਾ ਲਿਆ। ਥੋੜੀ ਜਿਹੀ ਸੋਚ ਸਮਝ ਦੇ ਨਾਲ, ਆਪਣੇ ਐਕਸਪੀਰੀਅੰਸ ਦੇ ਨਾਲ ਥੋੜਾ ਜਿਹਾ ਸੋਚ ਕੇ ਦੇਖੋ। ਇੱਕ ਜਿਹੜੀ ਸਕੀਮ ਹੈਗੀ ਹੈ ਮੋਦੀ ਜੀ ਦੀ ਸਕੀਮ ਹੈ, ਮੋਦੀ ਜੀ ਨੇ ਪ੍ਰੋਵਾਈਡ ਕੀਤੀ ਹੋਈ ਹੈ ਜਨਤਾ ਦੇ ਲਈ, ਲੇਕਿਨ ਇੱਥੇ ਆਮ ਆਦਮੀ ਸਰਕਾਰ ਆਪਣਾ ਟੈਗ ਲਗਾ ਕੇ ਦਿਖਾਉਂਦੀ ਹੈ ਕਿ ਅਸੀਂ ਕੰਮ ਕਰ ਰਹੇ ਹਾਂ। ਉਹਨਾਂ ਕੋਲ ਕੁਝ ਨਹੀਂ ਹੈ ਕੰਮ ਕਰਨ ਦਾ, ਉਹਨਾਂ ਕੋਲ ਹੱਥ ਦੇ ਖੁੱਲੇ ਨਹੀਂ ਹੋਏ ਉਹਨਾਂ ਦੇ ਕੰਮ ਕਰਨ ਦੇ, ਉਹ ਕੇਂਦਰ ਤੋਂ ਹੀ ਲੈ ਲੈ ਕੇ ਕੰਮ ਕਰਦੇ ਪਏ ਆ।
ਨਹੀਂ, ਅ- ਅ- ਲੈ ਕੇ ਤਾਂ ਕੰਮ ਕਰ ਰਹੇ ਨੇ, ਲੇਕਿਨ ਆਵਾਜ਼ ਤਾਂ ਇੱਕ ਲਾਈਨ ਤਾਂ ਵਿ- ਵਿੱਚ ਉਹੀ ਬਣੀ ਨਾ ਸਰਕਾਰ।
ਦੇਖੋ, ਲਾਈਨ ਬਣਨ ਦਾ ਹੁਣ ਅਗਰ ਆਪਾਂ ਵੋਟਾਂ ਲੈਣ ਵਾਸਤੇ ਇੱਕ ਅੱਧਾ ਕੋਈ ਘਰ ਪਾਤਾ ਜਾਂ ਪਵਾਤਾ ਵੋਟਾਂ ਲੈਣ ਵਾਸਤੇ, ਉਹਦੇ ਨਾਲ ਪੂਰੀ ਜਨਤਾ ਦਾ ਭਲਾ ਨਹੀਂ ਹੋਣ ਲੱਗਾ। ਵੈਸਟ ਕਨਸਟੀਚੁਐਂਸੀ ਦੇ ਇੱਕ ਲੱਖ ਚੁਹੱਤਰ ਹਜ਼ਾਰ ਵੋਟਰ ਨੇ, ਅਗਰ ਉਹਦੇ ਵਿੱਚੋਂ ਦੋ ਵੋਟਰਾਂ ਦਾ ਕਿਸੇ ਦਾ ਕੁਝ ਪਾ ਵੀ ਦਿੱਤਾ ਹੋਊਗਾ, ਦੋ ਦਾ ਪਾਇਆ ਵੀ ਨਹੀਂ, ਇੱਕ ਦਾ ਹੀ ਚੱਲਦਾ, ਉਹਨੂੰ ਹੀ ਗੋਗੋ ਦਾਣਾ ਗਾਣ ਲੱਗੇ ਹੋਏ ਆ ਕਿ ਅਸੀਂ ਆਹ ਕਰਤਾ, ਅਸੀਂ ਆਹ ਕਰਤਾ, ਇੱਕ ਦਾ ਕਰਕੇ ਉਹ ਗੋਗੋ ਦਾਣਾ ਚੱਲ ਰਿਹਾ। ਇੱਥੇ ਇੱਕ ਲੱਖ ਚੁਹੱਤਰ ਹਜ਼ਾਰ ਅਗਰ ਵੋਟਾਂ ਨੇ ਤੇ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਉਹ ਕਿੰਨੇ ਸੁਵਿਧਾਵਾਨ ਬਣੇ ਹੋਏ ਨੇ, ਕਿੰਨੇ ਉਹਨਾਂ ਦੇ ਕਾਰਡ ਬਣੇ ਹੋਏ ਨੇ। ਉਹ ਮੈਨੂੰ ਲੱਗਦਾ ਸਵਾ ਲੱਖ ਦਾ ਉਹੀ ਵੋਟਰ ਹੋਣਗੇ ਜਿਨ੍ਹਾਂ ਨੇ ਆਯੁਸ਼ਮਾਨ ਕਾਰਡ ਵੀ ਬਣਾਇਆ ਹੋਇਆ ਹੋਊਗਾ, ਜਿਨ੍ਹਾਂ ਨੇ ਉਜਵਲਾ ਯੋਜਨਾ ਦਾ ਫਾਇਦਾ ਲਿੱਤਾ ਹੋਊਗਾ, ਜਿਹੜੇ ਗਰੀਬ ਸਰਵਾ ਦੀਆਂ ਲੇਡੀਜ਼ ਨੇ ਉਜਵਲਾ ਯੋਜਨਾ ਦਾ ਫਾਇਦਾ ਲਿੱਤਾ ਹੋਊਗਾ। ਉਹ ਸਾਰੇ ਕਿੰਦੀਆਂ? ਕੇਂਦਰ ਸਰਕਾਰ ਦੀਆਂ ਨੀਤੀਆਂ ਨੇ। ਇੱਕ ਸਰਕਾਰ, ਗੰਦੀ ਸਰਕਾਰ ਆਪਣਾ ਨਾਮ ਲਗਾ ਕੇ ਸਿਰਫ ਵੋਟਾਂ ਲੈਣ ਵਾਸਤੇ ਅਗਰ ਕਹਿੰਦੀ ਹੈ ਤੇ ਥੋੜਾ ਜਿਹਾ ਸੋਚ ਸਮਝ ਰੱਖੋ, ਫਿਰ ਹਜ਼ਾਰ ਹਜ਼ਾਰ ਵੀ ਦੇ ਦਿੰਦੇ ਅਗਰ ਉਹਨਾਂ ਕੋਲ ਸੀਗਾ, ਵਾਅਦੇ ਕੀਤੇ ਸੀਗੇ, ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਐਕਟੀਵੇਟ ਕਰਕੇ ਨਾਮ ਲਗਾ ਦੇ ਨੇ ਆਪਣਾ, ਤੇ ਫਿਰ ਹਜ਼ਾਰ ਹਜ਼ਾਰ ਉਹਨਾਂ ਨੇ ਆਪਣਾ ਕਿਹਾ ਸੀ ਅਸੀਂ ਦਵਾਂਗੇ, ਤੇ ਉਹ ਵੀ ਦੇ ਦੇਣ, ਫਿਰ ਉਹ ਵੀ ਦੇ ਦੇਣ। ਸਾਡਾ ਬਣਿਆ ਪਿਆ ਕਿੰਨੇ ਕਿੰਨੇ ਲੱਖ ਰੁਪਇਆ, ਹਜ਼ਾਰ ਹਜ਼ਾਰ ਹੁੰਦਾ ਤੇ ਸਾਡੇ ਖਾਤਿਆਂ 'ਚ ਪਿਆ ਪਿਆ ਹੁੰਦਾ, ਸਾਨੂੰ ਉਹ ਵੀ ਦੇ ਦੇਣ ਫਿਰ ਜੇ ਉਹਨਾਂ ਕੋਲ ਪੈਸਾ ਹੁੰਦਾ। ਤੇ
ਮਹਿਲਾਵਾਂ ਦਾ ਕੀ ਦੇਖ ਰਹੇ ਹੋ ਬੀਜੇਪੀ 'ਚ ਰੋਲ? ਕਿਉਂਕਿ ਐਡੀ ਚੋਟੀ ਦਾ ਜ਼ੋਰ ਤੁਹਾਡਾ ਹੈ, ਕਿਉਂਕਿ ਨਾਰੀ ਸ਼ਕਤੀ ਜ਼ਿੰਦਾਬਾਦ ਇਸ ਟਾਈਮ ਨਜ਼ਰ ਆ ਰਹੀ ਹੈ। ਠੀਕ ਹੈ, ਤੇ ਆਰਕਸ਼ਣ ਵੀ ਮਿਲ ਚੁੱਕਿਆ ਵਾ। ਸਤਾਈ ਦੇ ਵਿੱਚ ਮਹਿਲਾਵਾਂ ਹੀ ਅੱਗੇ ਜਾਣਗੀਆਂ, ਕਿਉਂਕਿ ਮੈਡਮ ਗੁਪਤਾ ਐਗਜ਼ਾਮਪਲ ਅ, ਮੁਰਮੁਰ ਮੈਮ ਐਗਜ਼ਾਮਪਲ, ਲੇਡੀਜ਼ ਹੀ ਲੇਡੀਜ਼ ਹਰ ਪਾਸੇ। ਬੀਜੇਪੀ ਦੇ ਵਿੱਚ ਇੱਕ ਖਾਸ ਗੱਲ, ਇੱਕ ਚੀਜ਼ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਤੁਸੀਂ ਅੱਜ ਸਾਡੇ ਉੱਪਰ ਕੈਬਨਿਟ ਮਿਨਿਸਟਰ ਦੀ ਪੈਨਲ ਦੇ ਵਿੱਚ ਦੇਖੋਗੇ ਤਾਂ ਸਾਡੀਆਂ ਤੇਰਾਂ ਲੇਡੀਜ਼, ਮੋਦੀ ਜੀ ਨੇ ਆਪਣੇ ਕੈਬਨਿਟ ਮਿਨਿਸਟਰ ਦੀ ਲੇਡੀਜ਼ ਰੈਂਕ ਦੇ ਵਿੱਚ ਜਦੋਂ ਮੀਟਿੰਗਸ ਹੁੰਦੀਆਂ ਨੇ, ਤੇਰਾਂ ਲੇਡੀਜ਼ ਸਾਡੀਆਂ ਵਰਕਿੰਗ ਕਰਦੀਆਂ ਨੇ। ਸੀਐਮ ਗੁਪਤਾ, ਰੇਖਾ ਗੁਪਤਾ ਜੀ ਤੁਸੀਂ ਵੇਖ ਰਹੇ ਹੋ, ਸਾਰੇ ਜੈਂਟਸ ਵੀ ਕਾਫੀ ਉੱਥੇ, ਬਹੁਤ ਸਾਰੇ ਇੱਕ ਮਿਨਿਸਟਰ ਜਿਹੜੇ ਹੋਰ ਬਣੇ ਆ ਸਾਡੇ ਕੈਬਨਿਟ ਮਿਨਿਸਟਰ, ਉਹ ਵੀ ਜਿੱਤੇ ਸੀਗੇ, ਲੇਕਿਨ ਉਹਨਾਂ ਤੋਂ ਹਟ ਕੇ ਉਹਨਾਂ ਨੇ, ਉਹ ਸਮਝਦੇ ਨੇ ਕਿ ਜੋ ਲੇਡੀਜ਼ ਦੇ ਵਿੱਚ ਪਾਵਰ ਹੈ, ਕੰਮ ਕਰਨ ਦੀ ਖਮਤਾ ਹੈ, ਉਹ ਮਤਲਬ ਸਾਡੇ ਬੀਜੇਪੀ ਦੇ ਕਾਰਜਕਰਤਾ 'ਚ ਸਾਰਿਆਂ 'ਚ ਹੈਗੀ ਹੈ ਖਮਤਾ, ਲੇਕਿਨ ਲੇਡੀਜ਼ ਨੂੰ ਅੱਗੇ ਲੈ ਕੇ ਆਣਾ, ਪ੍ਰੋਤਸਾਹਨ ਕਰਨਾ, ਇਹ ਇੱਕ ਬੀਜੇਪੀ ਪਾਰਟੀ ਦੇ ਵਿੱਚ ਹੀ ਹੈ। ਬਾਕੀ ਤੁਸੀਂ ਆਮ ਆਦਮੀ ਪਾਰਟੀ ਦੀ ਵੀ ਚਾਹੇ ਗੱਲਾਂ ਕਰ ਲਓ, ਉਹਨਾਂ ਨਾਲ ਕਿੰਨੀਆਂ ਕੁ ਲੇਡੀਜ਼ ਹੁੰਦੀਆਂ ਨੇ ਦੇਖ ਲਓ। ਜਿਹੜੀਆਂ ਆਪਣੇ ਕਾਂਗਰਸ ਸਰਕਾਰ ਹੈ, ਉਹਨਾਂ ਨਾਲ ਕਿੰਨੀਆਂ ਕੁ ਲੇਡੀਜ਼ ਨੇ ਉਹ ਤੁਸੀਂ ਦੇਖ ਲਓ। ਔਰ ਸਾਡੇ ਵਿੱਚ ਅਸੀਂ ਪੰਜਾਹ ਪਰਸੈਂਟ ਲੇਡੀਜ਼, ਅਗਰ ਜੈਂਟਸ ਪੰਜਾਹ ਪਰਸੈਂਟ ਕੰਮ ਕਰਦੇ ਨੇ ਕਾਰਜਕਰਤਾ ਸਾਡੇ, ਤਾਂ ਪੰਜਾਹ ਪਰਸੈਂਟ ਅਸੀਂ ਲੇਡੀਜ਼ ਵੀ ਬਰਾਬਰ ਕੰਮ ਕਰਦੀਆਂ। ਮਹਿਲਾ ਮੋਰਚਾ ਦਾ ਇੱਕ ਜਿਹੜੀ ਦੇਣ ਹੈਗੀ, ਔਰ ਮਹਿਲਾ ਮੋਰਚਾ ਕਿੰਨਾ ਨਾਰੀ ਸ਼ਕਤੀ ਦੇ ਅਕੋਰਡਿੰਗ। ਹੁਣ ਤੁਸੀਂ ਇੱਕ ਤੁਹਾਨੂੰ ਮੈਂ ਛੋਟੀ ਜਿਹੀ ਐਗਜ਼ਾਮਪਲ ਹੋਰ ਦਵਾਂ। ਅਹਿਲਿਆ ਬਾਈ ਹੋਲਕਰ ਦੀ ਜਨਮ ਜਯੰਤੀ ਆਈ ਸੀ ਤਿੰਨ ਸੌਵੀਂ, ਤੇ ਉਹ ਤਿੰਨ ਸੌਵੀਂ ਜਨਮ ਜਯੰਤੀ ਮਨਾਉਣ ਦਾ ਇੱਕ ਬੀਜੇਪੀ ਪਾਰਟੀ ਨੇ ਹੀ ਸਾਨੂੰ ਇੱਕ ਮੌਕਾ ਦਿੱਤਾ, ਔਰ ਉਹਨਾਂ ਦੇ ਬਾਰੇ ਜਾਣਕਾਰੀ, ਇੱਕ ਲੇਡੀ ਹੋਣ ਦੇ ਨਾਤੇ ਉਸ ਟਾਈਮ ਤਿੰਨ ਸੌ ਸਾਲ ਪਹਿਲਾਂ ਕਿੰਨਾ ਉਹਨਾਂ ਨੇ ਸਟਰਗਲ ਕੀਤਾ ਸੀ ਔਰ ਕਿੱਦਾਂ ਉਹਨਾਂ ਨੇ ਪੰਜ ਸੌ ਲੇਡੀਜ਼ ਨੂੰ ਗਾਈਡ ਕਰਕੇ ਆਪਣਾ ਫੌਜੀ ਜੱਥਾ ਬਣਾਇਆ ਸੀ ਉਸ ਟਾਈਮ ਦੇ ਵਿੱਚ, ਮਰਾਠਾ ਹੋਣ ਦੇ ਬਾਵਜੂਦ ਵੀ ਤੇ ਵਿਧਵਾ ਹੋਣ ਦੇ ਬਾਵਜੂਦ ਵੀ। ਉਹ ਸਾਰਾ ਸਾਨੂੰ ਮੋਦੀ ਜੀ ਨੇ ਚੈਪਟਰ ਪੜ੍ਹਾਇਆ ਔਰ ਸਾਡੀ ਲੇਡੀਜ਼ ਦੇ ਹੌਸਲੇ ਹੋਰ ਬੁਲੰਦ ਕੀਤੇ ਕਿ ਤੁਸੀਂ ਵੀ ਉਸ ਲੈਵਲ ਤੱਕ ਜਾ ਸਕਦੇ ਹੋ, ਤੁਸੀਂ ਵੀ ਪੂਰਾ ਇੱਕ ਦੇਸ਼ ਚਲਾ ਸਕਦੇ ਹੋ, ਤੁਸੀਂ ਵੀ ਉਹ ਮਰਾਠਾ ਬਣ ਕੇ ਐਦਾਂ। ਉਹ ਤਿੰਨ ਸੌ ਸਾਲ ਪਹਿਲਾਂ ਹੋਇਆ ਸੀ, ਅੱਜ ਤਾਂ ਤੁਸੀਂ ਪੜ੍ਹੀਆਂ ਲਿਖੀਆਂ ਹੋ।
ਮਰਹੂਮ ਗਾਂਧੀ ਜੀ ਵੀ ਇੱਕ ਐਗਜ਼ਾਮਪਲ ਨੇ, ਮੈਂ ਇੰਦਰਾ ਗਾਂਧੀ ਜੀ ਤੇ ਸੋਨੀਆ ਗਾਂਧੀ ਜੀ, ਉਹ ਵੀ ਮਹਿਲਾਵਾਂ ਹੀ ਨੇ। ਲੇਕਿਨ ਫਿਲਹਾਲ ਇਹ ਜੋ ਤੁਸੀਂ ਐਕਟਿਵ ਹੋ ਕੇ ਕੰਮ ਕਰ ਰਹੇ ਹੋ, ਤੇ ਸਤਾਈ ਦੇ ਵਿੱਚ ਮਤਲਬ ਪੱਕੀ ਹੈ ਸੀਟ ਆਪਣੀ ਵੀ ਕੋਈ ਨਾ ਕੋਈ?
ਬਿਲਕੁਲ ਜੀ, ਸਤਾਈ ਦੀ ਤਾਂ ਸੀਟ ਬਿਲਕੁਲ ਅਸੀਂ ਐਮਐਲਏ ਆਪਣੀ ਵੈਸਟ ਕਨਸਟੀਚੁਐਂਸੀ ਦੀ ਲੈ ਕੇ ਸਤਾਈ ਦੀ ਸੀਟਾਂ ਤਾਂ ਸਾਡੀਆਂ ਪੱਕੀਆਂ ਚੱਲ ਹੀ ਰਹੀਆਂ ਨੇ।
ਅੱਛਾ, ਬਾਨਵੇਂ ਚੁਰਾਨਵੇਂ ਕਿੰਨੇ ਐਮਐਲਏ ਮਹਿਲਾ ਬਣੇਗੀ, ਕਿ ਕੀ ਲੱਗ ਰਿਹਾ?
ਆਪਣੇ ਕੋਲ ਬਾਨਵੇਂ ਚੁਰਾਨਵੇਂ, ਤੁਸੀਂ ਕਿੱਦਾਂ ਐਨਾਲਿਸਿਸ ਕੀਤਾ?
ਮੈਂ ਮਤਲਬ ਇੱਕ ਐਗਜ਼ਾਮਪਲ ਦੇ ਰਹੀ ਹਾਂ, ਜਿਵੇਂ ਇਸ ਵਾਰ ਆਮ ਆਦਮੀ ਪਾਰਟੀ ਦੀ ਲਹਿਰ ਸੀ, ਅੱਗੇ ਕੀ ਮਹਿਲਾਵਾਂ ਹੀ ਹੋਣ ਸਾਰੇ ਐਮਐਲਏ?
ਪੰਜਾਹ ਤੋਂ ਪੰਜਾਹ ਪਰਸੈਂਟ ਚੱਲੇਗਾ ਜੀ ਪੂਰਾ।
ਜੀ
ਸਤਾਈ ਦੇ ਵਿੱਚ ਜਿੰਨੀਆਂ ਵੀ ਸੀਟਾਂ ਮਿਲਣਗੀਆਂ, ਪੰਜਾਹ ਪਰਸੈਂਟ ਲੇਡੀਜ਼ ਨੂੰ ਮਿਲਣਗੀਆਂ। ਸਾਡੀ ਮੋਦੀ ਪਾਰਟੀ ਕਰਨੀ ਹੋ, ਸਾਡੀ ਮੋਦੀ ਪਾਰਟੀ ਕਰਨੀ ਉਹ ਪੰਜਾਹ ਪਰਸੈਂਟ ਲੇਡੀਜ਼ ਨੂੰ ਸੀਟਾਂ ਮਿਲਣਗੀਆਂ, ਪੰਜਾਹ ਪਰਸੈਂਟ ਜੈਂਟਸ ਨੂੰ ਸੀਟਾਂ ਮਿਲਣਗੀਆਂ, ਔਰ ਉਹ ਸੌ ਪਰਸੈਂਟ ਅਸੀਂ ਸਾਰੀਆਂ ਜਿੱਤਾਂਗੇ ਜਿੱਤਾਂਗੇ।
ਜੀ ਜੀ
ਸਤਾਈ ਦੇ ਵਿੱਚ ਸਰਕਾਰ ਪੰਜਾਬ ਦੇ ਵਿੱਚ ਮੋਦੀ ਸਰਕਾਰ ਬਣੇਗੀ ਔਰ ਸਾਰਿਆਂ ਨੂੰ ਆਪਦਾ ਤੋਂ ਰਾਹਤ ਮਿਲੇਗੀ। ਔਰ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਹ ਸਾਲ ਅਸੀਂ ਸਰਕਾਰ ਕਿਤੇ ਨਹੀਂ ਭੇਜਣ ਲੱਗੇ, ਕਿਉਂਕਿ ਤੁਸੀਂ ਪਹਿਲਾਂ ਅਕਾਲੀ ਭਾਜਪਾ ਦਾ ਗਠਬੰਧਨ ਸੁਣਿਆ ਹੋਵੇਗਾ।
ਬਿਲਕੁਲ ਬਿਲਕੁਲ ਬਿਲਕੁਲ। ਔਰ ਨਸ਼ੇ ਦੇ ਮੁੱਦੇ ਤੇ ਹੁਣ ਵੀ ਸਵਾਲ ਚੱਕੇ ਜਾ ਰਹੇ ਇਲੈਕਸ਼ਨ।
ਪੰਜਾਬ ਦੇ ਪੰਜਾਬ ਦੇ ਵਿੱਚ ਜਦ ਵੀ ਕੰਮ ਕੀਤਾ ਅਕਾਲੀ ਭਾਜਪਾ ਨੇ ਮਿਲ ਕੇ ਕੀਤਾ ਹੈ, ਔਰ ਤੁਸੀਂ ਡਿਵੈਲਪਮੈਂਟ ਦੇਖ ਸਕਦੇ ਹੋ, ਅਕਾਲੀ ਭਾਜਪਾ ਜਦ ਗਠਬੰਧਨ ਸੀਗਾ ਤਾਂ ਕਿੰਨਾ ਮਿਲ ਜੁਲ ਕੇ ਕੰਮ ਹੋਇਆ।
ਅੱਜ ਅਕਾਲੀ ਤੋਂ ਭਾਜਪਾ ਅਲੱਗ ਹੋਈ ਹੈ ਤੇ ਤੁਸੀਂ ਦੇਖ ਰਹੇ ਹੋ ਅਕਾਲੀ ਦੇ ਵਿੱਚ ਕੁਝ ਵੀ ਨਹੀਂ ਬਚਿਆ। ਅਕਾਲੀਆਂ ਦੇ ਵਿੱਚ ਬਹੁਤ ਥੋੜੇ ਨੁਮਾਇੰਦੇ ਰਹਿ ਗਏ ਨੇ ਕੰਮ ਕਰਨ ਵਾਲੇ, ਔਰ ਉਹ ਵੀ ਕਨਵਰਟ ਹੋ ਕੇ ਆਪਣੇ ਭਾਜਪਾ ਦੇ ਵਿੱਚ ਆ ਰਹੇ ਨੇ। ਤੇ ਤੁਸੀਂ ਇਹ ਸਮਝੋ ਕਿ ਅਕਾਲੀ ਭਾਜਪਾ ਦਾ ਜਦ ਗਠਬੰਧਨ ਸੀਗਾ ਤੇ ਭਾਜਪਾ ਹੀ ਸਰਕਾਰ ਚਲਾ ਰਹੀ ਸੀ ਉਸ ਟਾਈਮ ਵੀ ਪੰਜਾਬ ਦੇ ਵਿੱਚ। ਉਹ ਡਿਵੈਲਪਮੈਂਟ ਨੂੰ ਵੇਖਦੇ ਹੋਏ ਤੁਸੀਂ ਹੁਣ ਦੇਖਿਓ ਡਿਵੈਲਪਮੈਂਟ ਕਿੰਨੀ ਹੋਣੀ ਆ।
ਜੀ।
ਅਸੀਂ ਬਾਦਲ ਸਾਹਿਬ ਦੇ ਬੜੇ ਰਿਣੀ ਆ ਕਿ ਇਸ ਬਾਦਲ ਸਾਹਿਬ ਨੇ ਨਾਲ ਗਠਬੰਧਨ ਦੇ ਨਾਲ ਜੋੜਦੇ ਹੋਏ ਬਹੁਤ ਕੰਮ ਕੀਤੇ ਨੇ, ਸਾਡੇ ਪੰਜਾਬ ਨੂੰ ਬਹੁਤ ਉੱਚਾ ਸਤਰ ਲੈ ਕੇ ਗਿਆ। ਲੇਕਿਨ ਉਹ ਸਾਰਾ ਕਿਤੇ ਨਾ ਕਿਤੇ ਸਾਡੀ ਆਪਦਾ ਨੇ, ਆਮ ਆਦਮੀ ਸਰਕਾਰ ਨੇ ਸਾਨੂੰ ਬਹੁਤ ਪਿੱਛੇ ਸੁੱਟਤਾ। ਚਾਰ ਸੌ ਕਰੋੜ ਦਾ ਕਰਜ਼ਾ ਕਦ ਤੱਕ ਉਤਾਰਾਂਗੇ? ਤੁਸੀਂ ਦੇਖੋ, ਸਰਕਾਰ ਸਤਾਈ ਦੇ ਵਿੱਚ ਸਾਡੀ ਭਾਜਪਾ ਆਏਗੀ, ਭਾਜਪਾ ਆਉਣ ਤੋਂ ਬਾਵਜੂਦ ਵੀ ਉਹਨੂੰ ਉਹ ਚਾਰ ਸੌ ਕਰੋੜ ਦੇ ਕਰਜ਼ੇ ਨੂੰ ਉਤਾਰਨ ਲੱਗੇ ਔਰ ਇੱਥੇ ਬਿਜ਼ਨਸ ਦੇਣ ਲੱਗੇ, ਇੱਥੇ ਇੰਡਸਟਰੀ ਦੇਣ ਲੱਗੇ, ਕਿੰਨੀ ਮਿਹਨਤ ਮੁਸ਼ੱਕਤ ਕਰਨੀ ਪਏਗੀ। ਲੇਕਿਨ ਉਹ ਵੀ ਤੁਸੀਂ ਦੇਖਿਓ, ਬਿਨਾਂ ਮੱਥੇ ਤੇ ਛਿਨਕ ਤੋਂ ਅਸੀਂ ਸਾਰੇ ਕੰਮ ਕਰਕੇ ਦਿਖਾਵਾਂਗੇ।
ਅੱਛਾ, ਵੈਸਟ ਦੀ ਮਹਿਲਾਵਾਂ ਨੂੰ ਕੀ ਕਹਿਣਾ ਚਾਹੋਗੇ ਐਟ the and?
West ਦੀਆਂ ਮਹਿਲਾਵਾਂ ਨੂੰ ਸਿਰਫ ਇਹ ਕਹਿਣਾ ਚਾਹਾਂਗੀ, ਕਿਉਂਕਿ ਵੈਸਟ ਕੰਸਟੀਚੁਐਂਸੀ ਇੱਕ ਨਾ ਰੱਜੀ ਪੁੱਜੀ ਥੋੜੀ ਜਿਹੀ ਮਿਡਲ ਕਲਾਸ ਵਾਲੀ ਏਜ ਦੀ ਏਜੰਸੀ ਆ ਰਹੀ ਹੈ, ਜਿਹੜੇ ਘਰਾਂ ਦੇ ਵਿੱਚੋਂ ਨਿਕਲ ਕੇ ਲੇਡੀਜ਼ ਕੰਮ ਨਹੀਂ ਕਰਦੀਆਂ ਜਾਂ ਵੋਟ ਨਹੀਂ ਪਾਉਂਦੀਆਂ, ਕਈ ਇਹ ਹੈ ਕਿ ਆਪਣੇ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਰਹਿੰਦੀਆਂ ਨੇ। ਉਹਨਾਂ ਨੂੰ ਸਿਰਫ ਇੱਕੋ ਹੀ ਅਪੀਲ ਕਰਨਾ ਚਾਹਾਂਗੀ ਕਿ ਵੋਟ ਜ਼ਰੂਰ ਪਾਉਣ ਜਾਈਓ, ਵੋਟ ਵੇਸਟ ਨਾ ਕਰਿਓ। ਜਿੰਨੇ ਮੇਰੇ ਸੀਨੀਅਰ ਸਿਟੀਜ਼ਨਸ ਲੇਡੀਜ਼ ਆਂਟੀ ਹੈਗੀਆਂ ਜਾਂ ਜਿਹੜੇ ਵੀ ਬਜ਼ੁਰਗ ਹੈਗੇ ਨੇ, ਉਹਨਾਂ ਨੂੰ ਕਹੂੰਗੀ ਉਹਨਾਂ ਦੇ ਲਈ ਫੈਸਿਲਿਟੀ ਬਹੁਤ ਹੈ। ਅਗਰ ਬਿਲਕੁਲ ਉਹ ਐਪਲੀਕੇਬਲ ਨਹੀਂ ਹੈਗੇ ਜਾਣ ਵਾਸਤੇ ਤਾਂ ਉਹਨਾਂ ਦੀ ਘਰੇ ਵੋਟ ਪਏਗੀ, ਤਾਂ ਫਾਰਮ ਭਰ ਲਓ ਪਲੀਜ਼ ਔਰ ਡਿਜੀਟਲ ਵੋਟ ਪਾ ਦਿਓ। ਅਗਰ ਉੱਥੇ ਜਾ ਸਕਦੇ ਨੇ ਸੀਨੀਅਰ ਸਿਟੀਜ਼ਨਸ ਤਾਂ ਉਹਨਾਂ ਦੀ ਅਲੱਗ ਤੋਂ ਵਿਵਸਥਾ ਰਹੇਗੀ। ਗਰਮੀ ਨੂੰ ਨਾ ਦੇਖਿਓ, ਧੁੱਪ ਨੂੰ ਨਾ ਵੇਖਿਓ, ਲਾਈਨ ਨਾ ਵੇਖਿਓ, ਵੋਟ ਜ਼ਰੂਰ ਪਾ ਲਿਓ, ਸਿਰਫ ਆਪਣੀ ਔਰ ਆਪਣੀ ਭਲਾਈ ਦੇ ਲਈ। ਸਾਰੇ ਯੁਵਾ ਨੂੰ ਵੀ ਕਵਾਂਗੀ, ਮਹਿਲਾਵਾਂ ਨੂੰ ਵੀ ਕਵਾਂਗੀ ਔਰ ਸਾਰੇ ਆਪਣੇ ਜਿੰਨੇ ਵੀ ਕਾਰਜਕਰਤਾ ਬੀਜੇਪੀ ਦੇ ਹੈਗੇ ਨੇ ਔਰ ਜਿਹੜੇ ਆਪਦਾ ਤੋਂ ਨਿਜਾਤ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਕਵਾਂਗੀ।
ਸੋ ਹੁਣ ਤੁਹਾਡਾ